ਸਤਿ ਸ੍ਰੀ ਅਕਾਲ ਜੀ, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਤੇ। ਆਪਾਂ ਬੰਨ੍ਹ ਕੇ ਘੜੀਆਂ ਤੇ ਹੋ ਕੇ ਰੈਡੀ ਸ਼ੈਡੀ, ਲਾ ਕੇ ਚੈਨੀਆਂ, ਹਲੇ ਬਾਹਰ ਨੂੰ ਨਿਕਲ ਹੀ ਲੱਗਿਆ ਸੀਗਾ ਤੇ ਉਦੋਂ ਬਾਅਦ ਮੇਰੇ ਭਤੀਜੇ ਨੇ ਮਾਰਤੀ ਆਵਾਜ਼, ਕਹਿੰਦਾ, "ਚਾਚੂ ਜੀ, ਇੱਕ ਚੀਜ਼ ਦੀ ਕਮੀ ਲੱਗ ਰਹੀ ਹੈ ਮੈਨੂੰ।" ਫਿਰ ਉਹਨਾਂ ਨੇ ਐਨਕਾਂ ਯਾਦ ਕਰਾਈਆਂ। ਮੇਰੇ ਭਤੀਜੇ ਮੇਰਾ ਬਹੁਤ ਹੀ ਜ਼ਿਆਦਾ ਧਿਆਨ ਰੱਖਦੇ ਨੇ। ਤੇ ਫਿਰ ਉਸ ਤੋਂ ਬਾਅਦ ਹਲੇ ਮੈਂ ਬਾਹਰ ਨਿਕਲ ਕੇ ਦੇਖਿਆ ਤੇ ਉਹ ਆਪਣੇ ਤੋਂ ਪਹਿਲਾਂ ਹੀ ਤਿਆਰ ਸੀ। ਆਪਣੀ ਰਾਣੋ, ਰਾਣੋ ਸੁੰਦਰਾਂ ਆਪਣੇ ਤੋਂ ਪਹਿਲਾਂ ਤਿਆਰ ਹੋ ਕੇ ਖੜ੍ਹੀ ਸੀਗੀ। ਮੇਰੇ ਘਰਦਿਆਂ ਨੂੰ ਵੀ ਐਵੇਂ ਹੀ ਸੀਗਾ ਵੀ ਇਹ ਕਿਤੇ ਡੋਲੀ ਵਾਲੀ ਕਾਰ ਹੈ, ਇਹ ਡੋਲੀ ਕਿਤੇ ਬੁਕਿੰਗ 'ਤੇ ਜਾਊਗਾ। ਮੈਨੂੰ ਇਸ ਚੀਜ਼ ਦੀ ਬਹੁਤ ਹੀ ਜ਼ਿਆਦਾ ਖੁਸ਼ੀ ਸੀ ਕਿ ਵੀ ਜਦੋਂ ਮੇਰੇ ਗੁੜੀਆ ਹੋਊਗੀ, ਉਹਨੂੰ ਮੈਂ ਵੀ ਇਸੇ ਤਰੀਕੇ ਨਾਲ ਗੱਡੀ 'ਤੇ ਫੁੱਲ ਲਾ ਕੇ ਉਹਨੂੰ ਘਰੇ ਲੈ ਕੇ ਆਵਾਂ। ਇਹ ਮੈਨੂੰ ਬਹੁਤ ਟਾਈਮ ਤੋਂ ਹੀ ਚਾਅ ਸੀਗਾ ਇਹ ਮੇਰਾ, ਅਤੇ ਉਹ ਅੱਜ ਪੂਰਾ ਹੋਣ ਲੱਗਿਆ ਮੇਰਾ ਚਾਅ। ਅਤੇ ਆਪਾਂ ਲੈ ਕੇ ਰੱਬ ਦਾ ਨਾਂ ਲਾ ਖੋਲ੍ਹ ਕੇ ਟਾਕੀ। ਅਤੇ ਹਲੇ ਇਹ ਗਲੀ ਦਾ ਰੈਂਪ ਹੈ ਜਿਹੜਾ, ਉਹ ਬਹੁਤ ਹੀ ਜ਼ਿਆਦਾ ਉੱਚਾ ਨੀਵਾਂ ਥੋੜ੍ਹਾ ਜਿਹਾ, ਅਤੇ ਗੱਡੀ ਮੂਹਰੋਂ ਜਿਹੜੀ ਉਹ ਆਪਣੀ ਨੀਵੀਂ ਹੈ, ਅਤੇ ਇੱਥੋਂ ਬਿਲਕੁਲ ਹੀ ਆਰਾਮ ਨਾਲ ਹੀ ਗੱਡੀ ਕੱਢਣੀ ਪੈਂਦੀ ਹੈ। ਉਹ ਬਿਲਕੁਲ ਹੀ ਆਰਾਮ ਨਾਲ ਹੀ ਗੱਡੀ ਕੱਢੀ। ਅਤੇ ਗੱਡੀ ਕੱਢ ਕੇ ਇਹ ਤੋਂ ਬਾਅਦ ਜਦੋਂ ਮੈਂ ਪਿੰਡ 'ਚੋਂ ਹਲੇ ਨਿਕਲਿਆ ਹੀ ਹਾਂ ਅਤੇ ਆ ਗਿਆ ਮੈਡਮ ਦਾ ਫੋਨ। ਮੈਡਮ ਕਹਿੰਦੀ, "ਤੁਸੀਂ ਕਿੱਥੇ ਰਹਿ ਗਏ? ਜਲਦੀ ਆ ਜਾਓ, ਪਕੌੜੇ ਠੰਡੇ ਹੋਈ ਜਾਂਦੇ ਨੇ, ਤੁਸੀਂ ਸੁਬਾਹ ਦੇ ਹੀ ਕਹੀ ਜਾਂਦੇ ਹੋ ਆ ਗਏ, ਆ ਗਏ, ਆ ਗਏ, ਇੰਨਾ ਟਾਈਮ।" ਫਿਰ ਉਹਨਾਂ ਨੂੰ ਮੈਂ ਸਮਝਾਇਆ ਵੀ ਤਿਆਰ ਹੋਣ 'ਤੇ ਥੋੜ੍ਹਾ ਟਾਈਮ ਤਾਂ ਲੱਗਦਾ ਹੀ ਹੈ, ਕਿਉਂਕਿ ਜਿਹੜਾ ਅੱਜ ਦਾ ਦਿਨ ਹੈ ਉਹ ਮੇਰੇ ਲਈ ਸਭ ਤੋਂ ਵੱਡਾ ਦਿਨ ਹੈ ਅਤੇ ਬਹੁਤ ਹੀ ਖਾਸ ਦਿਨ ਹੈ ਮੇਰੇ ਲਈ ਅਤੇ ਮੇਰੇ ਪਰਿਵਾਰ ਦੇ ਲਈ। ਮੇਰੇ ਪਰਿਵਾਰ ਨੂੰ ਵੀ ਬਹੁਤ ਹੀ ਜ਼ਿਆਦਾ ਖੁਸ਼ੀ ਸੀ, ਕਿਉਂਕਿ ਜਿਹੜੀ ਆਹ ਸਾਡੇ ਅੱਜ ਗੁੜੀਆ ਹੋਈ ਹੈ, ਪੰਜ ਭਾਈਆਂ ਦੀ ਉਹ ਇਕੱਲੀ ਹੀ ਭੈਣ ਹੈ। ਇਸੇ ਕਰਕੇ ਸਾਰਾ ਪਰਿਵਾਰ ਹੀ ਐਵੇਂ ਚਾਹੁੰਦਾ ਸੀਗਾ ਕਿ ਹੁਣ ਸਾਡੇ ਗੁੜੀਆ ਹੋਵੇ। ਸਾਡੇ ਗੁੜੀਆ ਹੈ ਨਹੀਂ ਸੀਗੀ ਅਤੇ ਪਹਿਲਾਂ ਸਾਡੇ ਮੁੰਡੇ ਹੀ ਮੁੰਡੇ ਸੀਗੇ ਅਤੇ ਪੰਜ ਮੁੰਡੇ ਸੀਗੇ ਅਤੇ ਹੁਣ ਗੁੜੀਆ ਹੋਈ ਹੈ, ਅਤੇ ਤਾਂ ਕਰਕੇ ਸਾਨੂੰ ਸਾਰਿਆਂ ਨੂੰ ਹੀ ਉਸ ਗੁੜੀ ਦਾ ਬਹੁਤ ਹੀ ਜ਼ਿਆਦਾ ਚਾਅ ਹੈ। ਸਾਰੇ ਪਰਿਵਾਰ ਨੂੰ, ਮੈਡਮ ਨੂੰ ਵੀ ਬਹੁਤ ਜ਼ਿਆਦਾ ਚਾਅ ਹੈ ਮੇਰੀ ਨੂੰ। ਅਤੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਜਾਖਲ। ਅਤੇ ਉਰੇ ਪਹਿਲਾਂ ਦੋ ਗੱਡੀਆਂ ਨਿਕਲ ਗਈਆਂ ਸੀਗੀਆਂ, ਇੱਕ ਗੱਡੀ ਫਿਰ ਦੁਬਾਰਾ ਤੋਂ ਆ ਗਈ, ਵੇਟ ਕਰਨਾ ਪਿਆ, ਖੜ੍ਹਨਾ ਪਿਆ। ਅਤੇ ਮੈਂ ਕਿਹਾ ਵੀ ਚਲੋ ਜਦੋਂ ਹੁਣ ਉਰੇ ਖੜ੍ਹੇ ਹੀ ਹਾਂ ਅਤੇ ਹੁਣ ਆਪ ਵੀ ਥੋੜ੍ਹਾ ਬਹੁਤਾ ਸੈੱਟ ਹੋ ਲਈਏ। ਫਿਰ ਮੈਂ ਕਿਹਾ ਚੱਲ ਮੁੱਛਾਂ ਨੂੰ ਦੇ ਕੇ ਬਟਾ, ਮਾੜੀ ਮੋਟੀ ਦਾੜ੍ਹੀ ਵੀ ਸੈੱਟ ਕਰ ਲਈਏ ਕਿਤੇ। ਮੈਂ ਕਿਹਾ ਮੇਰਾ ਸਹੁਰਾ ਪਰਿਵਾਰ ਐਂ ਨਾ ਕਹਿ ਦੇ ਵੀ ਪ੍ਰਾਹੁਣੇ ਦੀਆਂ ਮੁੱਛਾਂ ਸੈੱਟ ਨਹੀਂ ਸੀਗੀਆਂ, ਕੋਈ ਲਾਂਭਾ ਨਹੀਂ ਆਉਣਾ ਚਾਹੀਦਾ ਇਸ ਚੀਜ਼ ਦਾ। ਹੋ ਕੇ ਰੈਡੀ ਆਪਾਂ ਇੱਥੇ ਤੋਂ ਮੱਠਾ ਮੱਠਾ ਚੱਲਦਾ ਸੀ ਮਿਊਜ਼ਿਕ।
ਉਸ ਤੋਂ ਬਾਅਦ ਇੱਕ ਟ੍ਰੇਨ ਫੇਰ ਹੋਰ ਆ ਗਈ। ਫਿਰ ਸਟੇਸ਼ਨ ਮਾਸਟਰ ਨੂੰ ਮੈਂ ਕਹਿ ਕੇ ਆਇਆ, ਮੈਂ ਕਿਹਾ ਮੇਰਾ ਸਹੁਰਾ ਪਰਿਵਾਰ ਮੈਨੂੰ ਫੋਨ ਕਰੀ ਜਾਂਦਾ, ਮੈਨੂੰ ਜਲਦੀ ਹੈ ਜਾਣ ਦਿਓ, ਵੀ ਪਹਿਲਾਂ ਹੀ ਮੈਂ ਬਹੁਤ ਜ਼ਿਆਦਾ ਲੇਟ ਹੋ ਰਿਹਾ, ਉਰੇ ਤੁਸੀਂ ਲੇਟ ਕਰਵਾ ਰਹੇ ਹੋ। ਫਿਰ ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਬਸ ਇਸ ਟ੍ਰੇਨ ਨਿਕਲਦਿਆਂ ਸਾਰ ਹੀ ਤੁਹਾਨੂੰ ਟਪਾਵਾਂਗੇ, ਤੁਹਾਨੂੰ ਜਲਦੀ ਹੈ ਤਾਂ ਕਰਕੇ। ਅਤੇ ਫਿਰ ਮੈਂ ਪਹੁੰਚਿਆ ਮੇਰੀ ਗੁੜੀਆ ਕੋਲੇ, ਮੇਰੀ ਜਾਨ ਕੋਲੇ। ਇਹ ਹੈ ਮੇਰੀ ਲਾਡਲੀ ਧੀ। ਮੈਂ ਉੱਥੇ ਪਹੁੰਚਿਆ, ਫਿਰ ਇਹਨੂੰ ਦੇਖਦੇ ਦੇਖਦੇ ਹੀ ਮੇਰਾ ਮੁੰਡਾ ਕਹਿੰਦਾ, ਡੈਡੀ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ, ਤੁਸੀਂ ਮੈਨੂੰ ਨਹੀਂ ਚੱਕਿਆ। ਫਿਰ ਮੈਂ ਇਹਨੂੰ ਚੱਕਿਆ, ਇਹਦੇ ਨਾਲ ਲਾਡ ਪਿਆਰ ਕਰਿਆ। ਇਹ ਵੀ ਹੁਣ ਬਹੁਤ ਹੀ ਜ਼ਿਆਦਾ ਸ਼ਰਾਰਤੀ ਹੁੰਦਾ ਜਾਂਦਾ ਦਿਨੋਂ ਦਿਨ। ਫਿਰ ਇਹ ਮੈਨੂੰ ਕਹਿੰਦਾ, ਡੈਡੀ ਕਹਿੰਦਾ ਜਿਹੜੀ ਆਪਾਂ ਘਰੇ ਗੇਮ ਖੇਡਦੇ ਹੁੰਦੇ ਸੀਗੇ, ਕਹਿੰਦਾ ਘੋਰ ਕੰਡੇ ਵਾਲੀ, ਕਹਿੰਦਾ ਉਹ ਕਰ ਮੇਰੇ। ਫਿਰ ਇਹਦੇ ਨਾਲ ਘੋਰ ਕੰਡੇ ਵਾਲੀ ਗੇਮ ਖੇਡੀ। ਫਿਰ ਇਹ ਹੁਣ ਦਿਨੋਂ ਦਿਨ ਹੀ ਸ਼ਰਾਰਤ ਹੁੰਦੇ ਜਾਂਦਾ, ਇਹ ਬਹੁਤ ਹੀ ਜ਼ਿਆਦਾ ਖਰਾਬ ਹੋ ਗਿਆ ਇਹ। ਫਿਰ ਅਸੀਂ ਲੱਗ ਗਏ ਜੀ ਖਾਣਾ ਪੀਣਾ ਖਾਣ। ਖਾਣਾ ਪੀਣਾ ਖਾ ਕੇ ਫਿਰ ਮੇਰਾ ਮੁੰਡਾ ਆ ਗਿਆ ਵਿੱਚ ਦੀ ਉੱਠ ਕੇ, ਕਹਿੰਦਾ ਡੈਡੀ ਜੀ ਤੁਸੀਂ ਇਕੱਲੇ ਇਕੱਲੇ ਹੀ ਖਾਈ ਜਾਂਦੇ ਹੋ, ਕਹਿੰਦਾ ਤੁਸੀਂ ਮੈਨੂੰ ਖਵਾਉਂਦੇ ਨਹੀਂ ਹੈਗੇ। ਫਿਰ ਮੈਂ ਉਹਨਾਂ ਨੂੰ ਖਵਾਇਆ ਥੋੜ੍ਹਾ ਜਿਹਾ, ਉਹਨੇ ਥੋੜ੍ਹਾ ਬਹੁਤਾ ਜਿਹਾ ਖਾਧਾ, ਫਿਰ ਉਹ ਐਂ ਕਰਦਾ ਥੋੜ੍ਹਾ ਬਹੁਤਾ ਖਾਂਦਾ। ਮੈਂ ਪਹੁੰਚ ਗਿਆ ਜੀ ਮੇਰੀ ਵੱਡੀ ਭੈਣ ਦੇ ਘਰੇ। ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਮੇਰੇ ਕੋਲ ਟਾਈਮ ਬਹੁਤ ਹੀ ਜ਼ਿਆਦਾ ਘੱਟ ਹੈ। ਫਿਰ ਅਸੀਂ ਇਹਦੇ ਕੋਲੇ ਪੀ ਕੇ ਠੰਡਾ ਠੁੰਡਾ ਅਸੀਂ ਜਲਦੀ ਉਹਦੀ ਆ ਗਏ। ਫਿਰ ਬਜ਼ੁਰਗਾਂ ਤੋਂ ਲੈ ਕੇ ਇਜਾਜ਼ਤ, ਪਹਿਲਾਂ ਬੇਬੇ ਦੇ ਪੈਰੀਂ ਹੱਥ ਲਾਏ। ਮੈਂ ਕਿਹਾ ਹੁਣ ਬੇਬੇ ਜੀ ਦਿਓ ਪਰਮਿਸ਼ਨ, ਅਸੀਂ ਜਾਣਾ। ਫਿਰ ਮੰਮੀ ਜੀ ਦੇ ਲਾ ਕੇ ਪੈਰੀਂ ਹੱਥ, ਫਿਰ ਡੈਡੀ ਜੀ ਦੇ ਪੈਰੀਂ ਹੱਥ ਲਾ ਕੇ ਫਿਰ ਅਸੀਂ ਉੱਥੋਂ ਚੱਲ ਪਏ ਜੀ। ਸਹੁਰੇ ਪਿੰਡੋਂ ਨਿਕਲਦਿਆਂ ਸਾਰ ਹੀ ਚੱਲ ਪਿਆ ਮੀਂਹ। ਅਤੇ ਅੱਜ ਰੱਬ ਵੀ ਉਹ ਬਹੁਤ ਜ਼ਿਆਦਾ ਖੁਸ਼ ਸੀਗਾ, ਕਿਉਂਕਿ ਮੇਰੇ ਘਰ ਅੱਜ ਧੀ ਨੇ ਜਾਣਾ ਸੀਗਾ। ਅਤੇ ਉੱਧਰੋਂ ਮੇਰੀ ਧੀ ਨੂੰ ਦੇਖਿਆ, ਧੀ ਇਹ ਸਾਰਾ ਦਿਨ ਸੁੱਤੀ ਹੀ ਰਹਿੰਦੀ ਹੈ। ਫਿਰ ਮੈਡਮ ਨੂੰ ਆਖਿਆ, ਮੈਂ ਕਿਹਾ ਕਿਤੇ ਤੁਸੀਂ ਨਾ ਸੌਂ ਜਿਓ, ਮੇਰੀ ਧੀ ਤਾਂ ਸੁੱਤੀ ਹੈ ਹੁਣ। ਫਿਰ ਉਹ ਕਹਿੰਦੀ ਤੁਸੀਂ ਸਾਰਾ ਦਿਨ ਆਪ ਹੀ ਬਲੌਗ ਬਣਾਉਂਦੇ ਰਹਿੰਦੇ ਹੋ ਅਤੇ ਹੁਣ ਬਲੌਗ ਕੁਛ ਮੈਨੂੰ ਬਣਾਉਣ ਦਿਓ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਹਾਡਾ ਵੀ ਹੱਕ ਹੈ, ਤੁਸੀਂ ਵੀ ਕਲਿੱਪ ਬਣਾਓ ਵਿੱਚ। ਹੁਣ ਪਹੁੰਚ ਗਏ ਜੀ ਆਪਾਂ ਆਪਣੇ ਘਰੇ। ਪਰਿਵਾਰ ਨੂੰ ਜਲਦੀ ਸੀਗੀ ਵੀ ਜਲਦੀ ਜਲਦੀ ਆ ਜਾਣ ਅਤੇ ਅਸੀਂ ਕਦੋਂ ਗੁੜੀਆ ਨੂੰ ਦੇਖੀਏ। ਸਾਰਾ ਪਰਿਵਾਰ ਇਕੱਠਾ ਹੋਇਆ ਫਿਰਦਾ ਸੀਗਾ ਅਤੇ ਮਿਲ ਕੇ ਸਾਰਿਆਂ ਨੂੰ ਅਤੇ ਅਸੀਂ ਐਂਟਰੀ ਅੰਦਰ ਕਰੀ ਹੈ। ਮੇਰੀ ਮੈਡਮ ਕਹਿੰਦੀ ਮੇਰੀ ਇੱਕ ਖੁਆਇਸ਼ ਹੈ ਵੀ ਤੁਸੀਂ ਇੱਕ ਆਹ ਗਾਣਾ ਜ਼ਰੂਰ ਲਗਾਉਣਾ ਜੀ। ਮੈਂ ਕਿਹਾ ਚਲੋ ਇਹ ਵੀ ਗਾਣਾ ਤੁਹਾਡਾ ਜ਼ਰੂਰ ਲਵਾਇਆ ਜਾਊਗਾ ਜੀ।
ਧੀਆਂ ਪੁੱਤ ਨੇ ਮਿੱਠੜੇ ਮੇਵੇ, ਮੇਰਾ ਵਾਹਿਗੁਰੂ ਸਭ ਨੂੰ ਦੇਵੇ। ਮੈਂ ਇੰਨੇ ਭੋਲੇ ਹਾਸਿਆਂ ਤੋਂ ਨਾ ਕਦੇ ਅੱਕੂੰਗਾ। ਤੂੰ ਪੁੱਤ ਨੂੰ ਚੁੱਕ ਲਿਆ ਕਰੀਂ ਤੇ ਧੀ ਨੂੰ ਮੈਂ ਚੱਕੂੰਗਾ। ਤੂੰ ਪੁੱਤ ਨੂੰ ਚੁੱਕ ਲਿਆ ਕਰੀਂ ਤੇ Dhee ਨੂੰ।
ਫਿਰ ਯਾਰਾਂ ਦੋਸਤਾਂ ਨੇ ਲਿਆ ਰੱਖਿਆ ਸੀਗਾ ਜੀ ਕੇਕ। ਉਹ ਕਹਿੰਦੇ ਇਕੱਲਾ ਸੋਨੂੰ ਹੀ ਚਾਅ ਨਹੀਂ ਹੈਗਾ, ਸਾਨੂੰ ਵੀ ਭਤੀਜੀ ਦਾ ਚਾਅ ਹੈ। ਅਤੇ ਉਹ ਕਹਿੰਦੇ ਵੀ ਅਸੀਂ ਵੀ ਉਹਦੇ ਵਾਸਤੇ ਡਬਲ ਮੰਜ਼ਲੀ ਕੇਕ ਲੈ ਕੇ ਆਵਾਂਗੇ, ਛੋਟਾ ਨਹੀਂ ਲੈ ਕੇ ਆਉਂਦੇ। ਫਿਰ ਕੇਕ ਕੱਟ ਕਰਨ ਤੋਂ ਬਾਅਦ ਮੈਂ ਆਪਦੇ ਬੇਟੇ ਨੂੰ ਖਵਾਇਆ ਜੀ। ਅਤੇ ਬੇਟੇ ਨੂੰ ਖਵਾਉਣ ਤੋਂ ਬਾਅਦ ਫਿਰ ਖਵਾਇਆ ਮੈਂ ਆਪਣੀ ਮੈਡਮ ਨੂੰ ਕੇਕ। ਉਹਨਾਂ ਨੂੰ ਕੇਕ ਖਵਾ ਕੇ ਫਿਰ ਉਸ ਤੋਂ ਬਾਅਦ ਕੇਕ ਖਵਾਇਆ ਮੈਂ ਆਪਣੀ ਧੀ ਰਾਣੀ ਤਨਵੀ ਨੂੰ ਜੀ। ਉਹਨਾਂ ਨੂੰ ਵੀ ਕੇਕ ਖਵਾਇਆ। ਅਤੇ ਫਿਰ ਹੁਣ ਆ ਗਈ ਜੀ ਮੇਰੀ ਫੈਮਿਲੀ, ਮੰਮੀ ਅਤੇ ਡੈਡੀ ਅਤੇ ਦੋ ਭਤੀਜੇ ਬੈਠੇ ਨੇ ਜੀ। ਫਿਰ ਆਹ ਆ ਗਏ ਮਾਮੀ ਜੀ ਅਤੇ ਮਾਸੀ ਜੀ, ਇਹ ਵੀ ਸਪੈਸ਼ਲ ਆਏ ਹੋਏ ਸੀਗੇ। ਆ ਗਏ ਵੱਡਾ ਭਾਈ ਜੀ ਅਤੇ ਭਾਬੀ ਜੀ ਅਤੇ ਦੋਨੋਂ ਭਤੀਜੇ ਆ ਗਏ। ਆ ਗਈ ਭਾਬੀ ਜੀ ਅਤੇ ਉਹਨਾਂ ਦੀਆਂ ਦੋਨੋਂ ਬੇਟੀਆਂ ਅਤੇ ਇੱਕ ਭਤੀਜੀ ਹੋਰ ਹੈ ਮੇਰੀ। ਆ ਗਏ ਮੇਰੇ ਯਾਰ ਦੋਸਤ, ਮੇਰਾ ਯਾਰ ਦੁੱਲੀ, ਗਾਠਾ ਅਤੇ ਸ਼ੇਰੂ, ਟਿੱਡਾ ਡੌਨ। ਅਤੇ ਆ ਗਿਆ ਬਿਸੜੂ। ਇਹ ਵੀ ਮੇਰੇ ਦਿਲ ਦੀ ਧੜਕਣ ਹੈ ਬਿਸੜੂ, ਇਹਨੂੰ ਮੈਂ ਪਿਆਰ ਨਾਲ ਇਹਦਾ ਨਾਂ ਰੱਖਿਆ ਹੋਇਆ ਬਿਸੜੂ। ਇਹਨੇ ਸਾਰਾ ਹੀ ਬਲੌਗ ਇਹਨੇ ਬਣਾਇਆ ਸੀਗਾ, ਇਹਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਜੋ ਕਿ ਟਾਈਮ 'ਚੋਂ ਟਾਈਮ ਕੱਢ ਕੇ ਇਹ ਮੇਰੇ ਨਾਲ ਗਏ ਅਤੇ ਇਹਨਾਂ ਨੇ ਬਲੌਗ ਬਣਾਇਆ, ਤਹਿ ਦਿਲੋਂ ਧੰਨਵਾਦ।
ਮੇਰੇ ਯਾਰ ਦੁੱਲੀ ਨੂੰ, ਉਹਨੂੰ ਆਪਦੀ ਭਤੀਜੀ ਦਾ ਬਹੁਤ ਜ਼ਿਆਦਾ ਚਾਅ ਸੀਗਾ, ਕਹਿੰਦਾ ਵੀ ਮੈਂ ਅੱਜ ਨੱਚਣਾ, ਕਹਿੰਦਾ ਮੈਨੂੰ ਨਾ ਅੱਜ ਰੋਕ। ਮੈਂ ਕਿਹਾ ਚਲੋ ਠੀਕ ਆ ਵੀ। ਫਿਰ ਉਹਨੇ ਟਿੱਡੇ ਡੌਨ ਨੂੰ ਗੋਦੀ ਚੱਕ ਕੇ ਨੱਚਿਆ, ਫਿਰ ਉਹਨੂੰ ਬਹੁਤ ਔਖਾ ਮਨਾਇਆ। ਮੈਂ ਕਿਹਾ ਵੀ ਤੂੰ ਇਹਨੂੰ ਉਤਾਰ ਦੇ, ਬਹੁਤ ਧੰਨਵਾਦ ਹੈ ਬਈ ਤੇਰਾ।
ਹਾਂਜੀ, ਸਮਾਪਤੀ ਕਰਦੇ ਹਾਂ ਅੱਜ ਦੇ ਬਲੌਗ ਤੇ। ਧੀਆਂ ਦਾ ਸਤਿਕਾਰ ਕਰਿਆ ਕਰੋ, ਜਿੰਨਾ ਹੀ ਪਿਆਰ ਤੁਸੀਂ ਪੁੱਤਾਂ ਨੂੰ ਕਰਦੇ ਹੋ ਉਨਾ ਹੀ ਧੀਆਂ ਨੂੰ ਕਰਿਆ ਕਰੋ। ਅਤੇ ਸਤਿ ਸ੍ਰੀ ਅਕਾਲ।